ਇੱਕ ਬਈ ਦੀ ਦਰਮਿਆਨੀ ਰਾਤ ਨੂੰ ਇੱਕ ਇੰਡੈਸਿੰਗ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ ਥਾਣਾ ਸਦਰ ਮੋਗੇ ਦੇ ਵਿੱਚ ਉਹਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ ਕਿ ਦੋ ਲੈਪਟਾਪ ਐਚਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਈਸੈਂਸਡ ਗਨ ইস্যੂ ਹੋਈ ਹੋਈ ਸੀਗੀ 12 ਮੂਰਦੀ ਉਹ ਚੋਰੀ ਕੀਤੀ ਗਈ ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗਸ ਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ ਅ ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀ ਡੀ ਸਾਡੀ ਰੈਡੀ ਮਾਈ ਹੇਟ ਇਨਰ ਦੀ ਗਾਈਡੈਂਸ ਦੇ ਵਿੱਚ ਇਨਚਾਰਜ ਸੀਗੇ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਰੇ ਜਾ ਚੁੱਕੇ ਹਨ ਜਿਹੜਾ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ ਚੋਤ ਹੈ ਆਕਾਸ਼ ਚੋਤ ਇਲੀਤ ਆਕਾਸ਼ ਇਹਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਲਸਰ ਥਾਣੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਕਿ 12 ਬੁਰਦੀ ਜਿਹੜੀ ਗਨ ਸੀਗੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਸਰ ਕਿੰਨੇ ਜਨ ਸੀ ਟੋਟਲ ਸਰ ਇਹ ਟੋਟਲ ਤਿੰਨ ਲੋਕ ਸੀਗੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਪਕੌੜਾ ਹੈ ਉਹ ਨਹੀਂ ਫਿਰ ਅਸਰ ਕਰ ਜਾਏਗਾ ਇੱਕ ਜਿਹੜਾ ਹੈਗਾ ਲੜਕਾ ਪਿੰਡ ਸੰਧੂਆਂ ਦਾ ਸਦਰ ਮੁਕੇ ਤੇ ਰਹਿਣ ਵਾਲਾ ਹੈ ਸਰ ਇਹਨਾਂ ਦਾ ਕੀ ਹਿਸਟਰੀ ਹੈ ਜੀ ਪਹਿਲਾਂ ਤੁਸੀਂ ਦੱਸੋ ਇੱਕ ਜਿਹੜਾ ਲੜਕਾ ਆਕਾਸ਼ ਹੈ ਮੈਂ ਜਿਵੇਂ ਆਪ ਜੀ ਦੱਸਿਆ ਸੀ ਉੱਤੇ ਦੋ ਮੁਕਦਮੇ ਪਹਿਲੇ ਹੈਗੇ ਨੇ ਇੱਕ ਬਰਨਾਲਾ ਦੇ ਵਿੱਚ ਮੁਕਦਮਾ ਹੈਗਾ ਤੇ ਇੱਕ ਇਹ ਦੇ ਵਿੱਚ ਇਹਦੇ ਉੱਪਰ ਸੰਭਾਲ ਸਤ ਸਰ ਤੀਸਰੇ ਦਾ ਨਾਮ ਹੈ ਕਿੱਥੋਂ ਦਾ ਰਹਿਣ ਵਾਲਾ ਇਹ ਵੀ ਲੋਕਲ ਹੈ ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਸ ਤੋਂ ਬਾਅਦ ਆਪ ਜੀ ਬਾਰੇ ਬਰੀਫ ਕਰ ਦਿੰਦੇ ਹਾਂ ਹਿਸਟਰੀ ਦਾ ਮੋਟਾ ਪੀਆ ਰਿਹਾ ਜੀ ਚੋਰੀ ਦਾ ਮੋਟਾ ਚੋਰੀ ਹੀ ਸੀਗਾ ਇਹਨਾਂ ਦਾ ਪਰਪਸ ਇਹ ਸੀਗਾ ਉਹ ਉਹਨਾਂ ਨੂੰ ਕੈਸ਼ ਨਹੀਂ ਮਿਲਿਆ ਲੈਪਟਾਪ ਲੈ ਕੇ ਗਨ ਲੈ ਕੇ ਕੋਈ ਗਨ ਦੇ ਨਾਲ ਕਿਤੇ ਹੋਰ ਵਾਰ ਦਾਤ ਕਰਨੀ ਹੋਊ ਇਹਨਾਂ ਦਾ ਪਰਪਸ ਤਾਂ ਇਹ ਸੀਗਾ ਗਨ ਨੂੰ ਵੇਚਨਾਰਗੇ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਸੀ ਸਰ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਨੇ ਸੇਫ ਵੀ ਇਹਨਾਂ ਬਾਰੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ ਨਸ਼ਾ ਕਰਦੇ ਨੇ ਨਸ਼ਾ ਕਰਦੇ ਆ ਜੀ ਇਹ ਨਹੀਂ ਅਜੇ ਤੱਕ ਐਸੀ ਕੋਈ ਗੱਲ ਸਾਹਮਣੇ ਸਾਰੀ ਰਿਕਵਰੀ ਹੋ ਗਈ ਸਮਾਨ ਦੀ ਸਾਰੀ ਰਿਕਵਰੀ ਹੋ ਚੁੱਕੀ ਹੈ ਸਿਰਫ ਇੱਕ ਡੀਵੀਆਰ ਜਿਹੜਾ ਹੈਗਾ ਇੱਕ ਬਈ ਦੀ ਦਰਮਿਆਨੀ ਰਾਤ ਨੂੰ ਇੱਕ ਇੰਡੈਸਿੰਗ ਬੈਂਡ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ ਥਾਣਾ ਸਦਰ ਮੋਗੇ ਦੇ ਵਿੱਚ ਉਹਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ ਕਿ ਦੋ ਲੈਪਟਾਪ ਐਚਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਈਸੈਂਸਡ ਗਨ ਈਸ਼ੂ ਹੋਈ ਹੋਈ ਸੀਗੀ 12 ਮੂਰਦੀ ਉਹ ਚੋਰੀ ਕੀਤੀ ਗਈ ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗਸ ਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ ਅ ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀ ਡੀ ਸਾਡੀ ਰੈਡੀ ਮਾਈ ਹੇਟ ਇਨਰ ਦੀ ਗਾਈਡੈਂਸ ਦੇ ਵਿੱਚ ਇਨਚਾਰਜ ਸੀਗੇ ਇਹ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚ ਦੋ ਲੋਕ ਹੁੰਦੇ ਬੜੇ ਜਾ ਚੁੱਕੇ ਹਨ ਜਿਨ੍ਹਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ ਚੋਤ ਹੈ ਆਕਾਸ਼ ਚੋਤ ਇਲੀਤ ਸਾਕਾਸ਼ ਇਹਦੇ ਉੱਪਰ ਪਹਿਲੀ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਾਸਰ ਥਾਣੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਕਿ 12 ਬੁਰਦੀ ਜਿਹੜੀ ਗਨ ਸੀਗੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਹੈ ਸਰ ਕਿੰਨੇ ਜਨ ਸੀ ਟੋਟਲ ਸਰ ਇਹ ਟੋਟਲ 3 ਲੋਕ ਸੀਗੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਪਕੌੜਾ ਹੈ ਜੂਨ ਸ਼ੁਪੀਰ ਅਸ ਕਰ ਜਾਏਗਾ ਇੱਕ ਜਿਹੜਾ ਹੈਗਾ ਪਿੰਡ ਸੰਧੂਆਂ ਦਾ ਸਦਰ ਮੁਕੇ ਤੇ ਰਹਿਣ ਵਾਲਾ ਹੈ ਸਰ ਇਹਨਾਂ ਦੀ ਕੀ ਹਿਸਟਰੀ ਹੈ ਜੀ ਪਹਿਲਾਂ ਤੁਸੀਂ ਦੱਸੋ ਇੱਕ ਜਿਹੜਾ ਲੜਕਾ ਆਕਾਸ਼ ਹੈ ਮੈਂ ਜਿਵੇਂ ਆਪ ਜੀ ਦੱਸਿਆ ਸੀ ਉਹਦੇ ਉੱਪਰ ਦੋ ਮੁਕਦਮੇ ਪਹਿਲੇ ਹੈਗੇ ਨੇ ਇੱਕ ਬਰਨਾਲਾ ਦੇ ਵਿੱਚ ਮੁਕਦਮਾ ਹੈਗਾ ਤੇ ਇੱਕ ਕੇ ਦੇ ਵਿੱਚ ਇਹਦੇ ਉੱਪਰ ਸੰਭਾਲ ਸਰ ਤੀਸਰੇ ਦਾ ਨਾਮ ਤਾਂ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਵੀ ਲੋਕਲ ਹੈ ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਸ ਤੋਂ ਬਾਅਦ ਆਪ ਜੀ ਬਾਰੇ ਬਰੀਫ ਕਰ ਦੇਣਾ ਹਿਸਟਰੀ ਦਾ ਮੋਟਾ ਵੀ ਆ ਰਿਹਾ ਜੀ ਚੋਰੀ ਦਾ ਮੋਟਾ ਚੋਰੀ ਦਾ ਮੋਟਾ ਚੋਰੀ ਹੀ ਸੀਗਾ ਇਹਨਾਂ ਦਾ ਪਰਪਸ ਹੀ ਸੀਗਾ ਉਹ ਉਹਨਾਂ ਨੂੰ ਕੈਸ਼ ਨਹੀਂ ਮਿਲਿਆ ਲੈਪਟਾਪ ਲੈ ਕੇ ਗਨ ਲੈ ਕੇ ਕੋਈ ਗਨ ਦੇ ਨਾਲ ਕਿਤੇ ਹੋਰ ਵਾਰਦਾਤ ਕਰਨੀ ਹੋਊ ਇਹਨਾਂ ਦਾ ਪਰਪਸ ਤਾਂ ਇਹ ਸੀਗਾ ਗਨ ਨੂੰ ਵੇਚਣਾ ਅਗੇ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਸੀ ਸਰ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਨੂੰ ਸੇਫ ਵੀ ਇਹਨਾਂ ਬਾਰੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਬਟ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ ਨਸ਼ਾ ਕਰਦੇ ਨਸ਼ਾ ਕਰਦੇ ਆ ਜੀ ਇਹ ਨਹੀਂ ਅਜੇ ਤੱਕ ਐਸੀ ਕੋਈ ਗੱਲ ਸਾਹਮਣੇ ਸਾਰੀ ਰਿਕਵਰੀ ਹੋ ਗਈ ਸਵਾਦੀ ਸਾਰੀ ਰਿਕਵਰੀ ਹੋ ਚੁੱਕੀ ਹੈ ਸਿਰਫ ਇੱਕ ਡੀਵੀ